ਸਰਕਾਰ ਦਾ ਇੱਕ ਮੁਲਾਜ਼ਮ ਪਹਿਲੀ ਵਾਰੀ ਹੋਇਆ, ਕੀ ਨਾਂ ਉਹਦਾ?
ਜਤਿੰਦਰ ਭੰਗੂ।
ਜਤਿੰਦਰ ਭੰਗੂ। ਉਹ ਆਪ ਕਹਿ ਰਿਹਾ, ਹਾਂ ਮੈਂ ਉਹਦਾ ਸਾਥੀ ਹਾਂ। ਜੇ ਤੂੰ ਉਹਦਾ ਸਾਥੀ ਅੰਮ੍ਰਿਤਪਾਲ ਦਾ, ਫਿਰ ਤੈਨੂੰ ਅੰਮ੍ਰਿਤਪਾਲ ਦੀ ਹਰਕਤਾਂ ਦਾ ਪਤਾ ਹੀ ਹੋਣਾ, ਜੈਪਾਲ ਦਾ ਪਤਾ ਹੋਣਾ, ਉਹ 22 ਕਰੋੜ ਕਿੱਥੇ ਪਿਆ ਉਹ ਪਤਾ ਹੋਣਾ, ਜਿਹੜਾ ਲੁੱਟਿਆ ਗਿਆ ਸੋਨਾ ਉਹਦਾ ਪਤਾ ਹੋਣਾ ਕਿੱਥੇ ਪਿਆ, ਗਲੌਕ ਦੇ ਪਿਸਟਲ, ਰਿਵਾਲਵਰ, ਹੋਰ ਹਥਿਆਰ ਪਤਾ ਹੋਣੇ ਕਿੱਥੇ ਪਏ ਆ। ਫਿਰ ਇਹਦੀ ਇਨਵੈਸਟੀਗੇਸ਼ਨ ਕਿਉਂ ਨਹੀਂ ਹੋ ਰਹੀ ਅੱਜ ਤੱਕ? ਜਿਹੜਾ ਬੰਦਾ ਆਪ ਔਨ ਰਿਕਾਰਡ ਮੰਨਿਆ, ਸਰਕਾਰ ਦਾ ਮੁਲਾਜ਼ਮ ਹੋਵੇ, ਸਰਕਾਰ ਦੇ ਦਫ਼ਤਰ 'ਚ ਬਹਿੰਦਾ ਹੋਵੇ, ਐਂਟੀ ਨੈਸ਼ਨਲ ਫੋਰਸਸ ਦੇ ਨਾਲ ਉਹਦੇ ਹੱਥ ਰਲੇ ਹੋਣ, ਉਹਨੂੰ ਅੱਜ ਤੱਕ ਪੁੱਛਗਿੱਛ ਨਹੀਂ ਕਰ ਰਹੀ, ਤੇ ਤੁਸੀਂ ਕੋਈ ਆਸ ਰੱਖ ਸਕਦੇ ਹੋ ਜੀ ਸਰਕਾਰ ਤੋਂ ਜਾਂ ਉਹੋ ਜਿਹੀ ਪੁਲਿਸ ਤੋਂ? ਦੇਵੇ ਤੁਹਾਨੂੰ ਹੁਣ ਜਾ ਕੇ ਜੇ ਤੁਸੀਂ ਪੁਲਿਸ ਨੂੰ ਪੁੱਛੋਗੇ ਵੀ ਨਾ, ਉਹ ਕਹਿੰਦੇ ਨਹੀਂ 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 ਨਹੀਂ, ਐਵੇਂ ਗੱਲ ਵਧਾਈ ਜਾਂਦੇ, ਹੈ ਹੀ ਨਹੀਂ ਕੁਝ। ਅਗਲਾ ਕਹਿੰਦਾ ਮੈਂ ਅਮਿਤ ਸ਼ਾਹ ਠੋਕ ਦੇਣਾ, ਅਗਲਾ ਕਹਿੰਦਾ ਗੱਲ ਹੀ ਕੋਈ ਨਹੀਂ। ਉਹ ਕਹਿੰਦਾ ਮੈਂ ਬਿੱਟੂ, ਹੁਣ ਬਿੱਟੂ ਮੈਂ ਬਾਰ-ਬਾਰ ਕਹਿ ਰਿਹਾ, ਬਿੱਟੂ 2 ਨੇ, ਰਵਨੀਤ ਵੀ ਆ ਤੇ ਦਲਜੀਤ ਵੀ ਆ, ਔਰ ਇੱਕ ਹੋਰ ਕੁੱਕੀ ਗਿੱਲ ਹੋਰੀਂ ਵੀ ਨੇ। ਇਹਦੇ 'ਚ ਆ ਹਰੀਨੌ ਦਾ ਪਰਿਵਾਰ ਵੀ ਆ ਇਹਦੇ 'ਚ। ਹੁਣ ਦਲਜੀਤ ਕਲਸੀ ਹੋਰੀਂ ਵੀ ਖਤਰੇ 'ਚ ਹੀ, ਮੈਂ ਤੁਹਾਨੂੰ ਦੱਸ ਦਿਆਂ ਸਿੱਧੀ ਗੱਲ ਆ, ਜਿਹੜਾ ਜਿਹੜਾ ਬੋਲਦਾ ਉਹਦਾ ਨੰਬਰ ਕਿਸੇ ਵੇਲੇ ਵੀ ਲੱਗ ਸਕਦਾ, ਜੇਲ੍ਹ ਦੇ ਅੰਦਰ ਵੀ, ਜੇਲ੍ਹ ਦੇ ਬਾਹਰ ਵੀ।